ਗੱਲਾਂ ਦਾ ਕੜਾਹ ਨਹੀਂ ਕਰਨਾ ਹੈਗਾ ਜੀ।
ਪਰ ਕੁਝ ਲੋਕ ਕਹਿੰਦੇ ਨੇ ਤੁਸੀਂ ਗੱਲਾਂ ਦਾ ਕੜਾਹ ਹੀ ਕਰਦੇ ਹੋ।
ਤੁਹਾਨੂੰ ਨਹੀਂ ਨਹੀਂ,
ਕੁਝ ਲੋਕ ਕਹਿੰਦੇ ਕਹਿੰਦੇ ਨੇ ਵੀ ਅਸੀਂ ਕੈਂਸਰ ਠੀਕ ਕਰ ਦਿੰਨੇ ਆ, ਅਸੀਂ ਏਡਜ਼ ਠੀਕ ਕਰ ਦਿੰਨੇ ਆ। ਉਹ ਕਹਿੰਦੇ ਜੀ ਬਿਲਕੁਲ ਇਹ ਗੱਲਾਂ ਝੂਠੀਆਂ ਨੇ ਔਰ ਝੂਠੇ ਦਾਅਵੇ ਨੇ।
ਤੁਸੀਂ ਸਵਾਲਾਂ ਨੂੰ ਸਪਸ਼ਟ ਕਰੋ, ਕੋਈ ਘੁੰਮ ਘੁਮਾ, ਹਾਂ ਬਿਲਕੁਲ ਗੱਲ ਕਰੋ, ਘੁੰਮ ਘੁਮਾ ਕੇ ਨਾ ਗੱਲ ਕਰੋ ਤੁਸੀਂ ਕਿਸੇ।
ਨਹੀਂ, ਮੈਂ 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 ਸਪਸ਼ਟ ਸਵਾਲ ਕਰ ਰਿਹਾ, ਮੈਂ ਬੜੇ ਸਿੱਧੇ ਤੇ ਤਿੱਖੇ ਸਪਸ਼ਟ ਸਵਾਲ ਤੁਹਾਨੂੰ ਕਰ ਰਿਹਾ।
ਹਾਂ, ਬਿਲਕੁਲ ਕਰੋ।
ਤੁਸੀਂ ਦਾਅਵਾ ਓਨਾ ਕਰਿਆ ਕਰੋ ਨਾ ਜਿੰਨੇ ਜੋਗੇ ਹੈਗੇ ਹੋ, ਜਿੰਨਾ ਤੁਹਾਡੇ ਕੋਲ ਇਲਾਜ ਹੈਗਾ।
ਨਹੀਂ ਨਹੀਂ ਨਹੀਂ, ਅਸੀਂ ਤਾਂ ਅਸੀਂ ਦਾਅਵਾ ਨਹੀਂ ਕਰਦੇ, ਨਾ ਦਾਅਵਾ ਕਰਦੇ ਨਾ ਗਾਰੰਟੀ ਕਰਦੇ ਹਾਂ। ਸਾਰੀ ਦੁਨੀਆ ਕਹਿ ਦੇਵੇ ਚੋਰ ਆ, ਕੁਝ ਨਹੀਂ ਫਰਕ ਪੈਂਦਾ। ਜੇ ਤੁਹਾਡੇ ਮਨ ਚੋਰ ਕਹਿੰਦਾ ਤੁਸੀਂ ਚੋਰ ਹੋ ਜੀ। ਕੈਂਸਰ ਦੀ ਜਿਹੜੀ ਮਰਜ਼ੀ ਸਟੇਜ ਤੇ ਕੈਂਸਰ ਆ ਜੀ, ਜਿਹੜੀ ਮਰਜ਼ੀ ਪ੍ਰੋਬਲਮ ਆ ਜੀ, ਦਸ ਦਿਨ ਤੇ ਦਵਾਈ ਦੇਵਾਂਗੇ ਜੀ, ਦਸ ਦਿਨ ਤੇ ਰਿਜ਼ਲਟ ਆਊਗਾ ਜੀ, ਗੱਲ ਫੇਰ ਕਰਾਂਗੇ ਜੀ।
ਮਰੀਜ਼ਾਂ ਦਾ ਫਾਇਦਾ ਉਠਾਇਆ ਜਾਂਦਾ, ਉਹਨਾਂ ਦੀ ਮਜਬੂਰੀ ਦਾ ਫਾਇਦਾ ਉਠਾਇਆ ਜਾਂਦਾ ਔਰ ਉਹਨਾਂ ਨੂੰ ਲੁੱਟਿਆ ਜਾਂਦਾ ਰੱਜ ਕੇ।
ਮੈਂ ਮੈਂ ਤੁਹਾਡੇ ਜਵਾਬ ਦੇਣ ਲੱਗੇ ਆ। ਮੈਂ ਕਹਿੰਦਾ ਵੀ ਇੰਨਾ ਟਾਈਮ ਬਾਉਂਡ ਕਰਕੇ ਦਿਖਾ ਲਓ, ਜੇ ਕੌਨਫੀਡੈਂਸ ਤਾਂ ਹੀ ਨਾ ਟਾਈਮ ਬਾਉਂਡ ਕਰਦੇ ਆ ਜੀ। ਕੋਈ ਐਲੋਪੈਥੀ ਸਾਬਤ ਕਰ ਦਿਓ, ਗੋਲੀਆਂ ਕੁੱਟ ਕੇ ਮੈਂ ਵੀਹ ਲੱਖ ਰੁਪਏ ਨਾਲ ਆਉਂਗਾ ਜੀ, ਮੈਂ ਤੁਹਾਨੂੰ ਦਾਅਵਾ ਕਰਦਾ ਗੱਲ ਦਾ ਜੀ।
ਮਿੱਤਰ ਪਿਆਰਿਓ, ਅੱਜ ਫੇਰ ਆਪਾਂ ਪਹੁੰਚੇ ਹਾਂ pannu vaid ਕੋਲੇ ਔਰ ਤੁਹਾਡੇ ਸਾਰਿਆਂ ਦੇ ਉਹਨਾਂ ਸਵਾਲਾਂ ਦੇ ਜਵਾਬ ਲੈਣ ਦੇ ਲਈ ਜੋ ਤੁਸੀਂ ਸਵਾਲ ਇਹਨਾਂ ਤੋਂ ਪੁੱਛਣਾ ਚਾਹੁੰਦੇ ਹੋ। ਵੈਦ ਸਾਹਿਬ, ਅੱਜ ਤੁਹਾਨੂੰ ਉਹ ਤਿੱਖੇ ਸਵਾਲ ਕਰਨੇ ਨੇ ਜਿਨ੍ਹਾਂ ਦੇ ਜਵਾਬ ਜਨਤਾ ਲੈਣਾ ਚਾਹੁੰਦੀ ਹੈ, ਜਿਨ੍ਹਾਂ ਦੇ ਜਵਾਬ ਲੋਕ ਲੈਣਾ ਚਾਹੁੰਦੇ ਨੇ। ਔਰ ਸਿੱਧਾ ਸਵਾਲ ਪਹਿਲਾਂ ਤੁਹਾਡੇ ਤੇ ਇਹ ਆ, ਕੁਝ ਲੋਕ ਇਹ ਕਹਿੰਦੇ ਨੇ ਕਿ ਤੁਸੀਂ ਬਹੁਤ ਵਧਾ ਚੜਾ ਕੇ ਦਾਅਵਾ ਕਰ ਦਿੰਦੇ ਹੋ, ਤੁਹਾਡੇ ਇਲਾਜ ਦੇ ਵਿੱਚ ਇੰਨਾ ਰਿਜ਼ਲਟ ਹੈ ਨਹੀਂ ਜਿੰਨਾ ਤੁਸੀਂ ਬੋਲ ਦਿੰਦੇ ਹੋ।
ਗੱਲ ਇਹ ਹੈ ਜੀ, ਮੈਂ ਤੁਹਾਨੂੰ ਹੁਣ ਵੀ ਮਾਈਕ ਤੇ ਕਹਿ ਰਿਹਾ ਜੀ, ਬੜੇ ਜ਼ਿੰਮੇਵਾਰੀ ਨਾਲ ਕਹਿ ਰਿਹਾ ਜੀ, ਜੋ ਰਿਜ਼ਲਟ ਕਹਾਂਗੇ ਜੀ ਓਨਾ ਰਿਜ਼ਲਟ ਹੋਊਗਾ ਜੀ। ਜੇ ਕੋਈ ਤੁਹਾਨੂੰ ਕਹਿ ਰਿਹਾ ਬੰਦਾ ਅਸੀਂ ਦਵਾਈ ਉਹ ਸਿਰਫ ਪੰਜ ਦਸ ਦਿਨ ਦੇ ਦਿੰਦੇ ਹਾਂ ਪਹਿਲਾਂ ਜੀ, ਪੰਜ ਦਸ ਦਿਨ 'ਚ ਰਿਜ਼ਲਟ ਆਊਗਾ ਜੀ। ਜੇ ਕੋਈ ਤਰੀਕੇ ਨਾਲ ਦਵਾਈ ਨਹੀਂ ਖਾਊਗਾ ਜਾਂ ਦਸ ਦਿਨਾਂ ਬਾਅਦ ਸਾਡਾ ਸੰਪਰਕ ਨਹੀਂ ਕਰੂਗਾ ਜੀ, ਆਪਣੇ ਤੌਰ 'ਤੇ ਫਿਰੀ ਜਾਊਗਾ, ਉਹਦੇ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ ਜੀ। ਰੈਗੂਲਰ ਦਵਾਈ ਖਾਊਗਾ ਜੀ, ਪੰਜ ਜਾਂ ਦਸ ਦਿਨ ਬਾਅਦ ਰਿਜ਼ਲਟ ਆਊਗਾ, ਦਵਾਈ ਫੇਰ ਦੇਵਾਂਗੇ ਜੀ।
ਕੁਝ ਲੋਕਾਂ ਨੇ ਨਾ ਪਹਿਲੀ ਵੀਡੀਓ ਦੇ ਥੱਲੇ ਕਮੈਂਟ ਕੀਤੇ, ਉਹ ਕਹਿੰਦੇ ਜੀ ਅਸੀਂ ਇਹਨਾਂ ਵੈਦ ਸਾਹਿਬ ਦੇ ਦਾਅਵੇ ਸੁਣ ਕੇ ਤੇ ਅਸੀਂ ਇਹਨਾਂ ਤੋਂ ਦਵਾਈ ਲਈ, ਪਰ ਸਾਨੂੰ ਕੋਈ ਰਿਜ਼ਲਟ ਨਹੀਂ ਮਿਲਿਆ।
ਮੈਂ ਤੁਹਾਨੂੰ ਇੰਨੇ ਦਾਅਵੇ ਨਾਲ ਗੱਲ ਕਰਦਾ ਜੀ, ਜੇ ਤੁਹਾਨੂੰ ਕੋਈ ਇਹੋ ਜਿਹੀ ਗੱਲ ਕਹਿੰਦਾ ਏ, ਜੋ ਸਾਡੀ ਉਰੇ ਦੀ ਸਲਿੱਪ ਆ, ਜੋ ਸਾਡੇ ਉਰੇ ਦੀ ਕਾਗਜ਼ੀ ਪੱਤਰੀ ਕਾਰਵਾਈ ਹੋਈ ਆ, ਉਹਦੀ ਤੁਹਾਨੂੰ ਕਾਪੀ ਭੇਜ ਦਿਓ, ਇਹ ਗੱਲ ਫੇਰ ਕਰਿਓ ਜੀ। ਬਾਈ ਜੀ, ਸਾਡਾ ਕੈਂਸਰ ਦਾ ਰਿਜ਼ਲਟ ਪਚਾਨਵੇਂ ਤੋਂ ਅਠਾਨਵੇਂ ਪਰਸੈਂਟ ਆ, ਲੀਵਰ ਦਾ, ਦਿਮਾਗ ਦਾ, ਜਿਹੜਾ ਮਰਜ਼ੀ ਪ੍ਰੋਬਲਮ ਆ ਜੀ। ਕੁਝ ਬੰਦਿਆਂ ਦੀ ਸੋਚ ਹੁੰਦੀ ਆ ਪੁੱਠੀ ਜੀ, ਉਹਨਾਂ ਨੂੰ ਤੁਸੀਂ ਕੁਝ ਨਹੀਂ ਕਹਿ ਸਕਦੇ ਹੈਗੇ ਜੀ, ਉਹਨਾਂ ਨੇ ਪੁੱਠਾ ਹੀ ਸੋਚਣਾ ਜੀ। ਜਿਹੜੇ ਮਰੀਜ਼ ਨੇ ਉਹਨਾਂ ਨੂੰ ਪੁੱਛ ਕੇ ਦੇਖੋ ਵੀ ਉਹਨਾਂ ਦੇ ਹਾਲਾਤ ਕੀ ਹੁੰਦੇ ਨੇ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਉਹਨਾਂ ਲੋਕਾਂ ਦਾ ਅੱਗਾ ਨਾ ਮਾਰੋ ਜੋ ਠੀਕ ਹੋਣਾ ਚਾਹੁੰਦੇ ਨੇ। ਜੇ ਇਹਨਾਂ ਨਾਲ ਜੇ ਤੁਸੀਂ ਮੰਨ ਲਓ ਮੁਕਾਬਲੇਬਾਜ਼ੀ ਜਾਂ ਤੁਸੀਂ ਕੋਈ ਆਲੋਚਨਾ ਕਰਨੀ ਆ, ਸਾਰਥਕ ਆਲੋਚਨਾ ਕਰੋ, ਬਿਨਾਂ ਮਤ ਝੂਠ ਦੀ ਆਲੋਚਨਾ ਕਰੋ। ਦੇਖੋ, ਅਸੀਂ ਜੋ ਗੱਲ ਕਹਾਂਗੇ ਬੜੇ ਸਪਸ਼ਟ ਨਾਲ ਗੱਲ ਕਰਾਂਗੇ, ਕੋਈ ਵੀ ਇਹੋ ਜਿਹੀ ਗੱਲ, ਇਹੋ ਜਿਹੇ ਕੰਮ ਨਹੀਂ ਕਰਾਂਗੇ ਵੀ ਮੈਂ ਤੁਹਾਨੂੰ ਤੁਹਾਡੇ ਕੋਲ ਅੱਖਾਂ ਚੜਾਵਾਂ, ਮੈਂ ਮੈਂ ਕੋਈ ਇਹੋ ਜਿਹਾ ਕੰਮ ਨਹੀਂ ਕਰੂੰਗਾ।
ਪਰ ਜਿਹੜੇ ਬੰਦੇ ਕਹਿੰਦੇ ਨੇ ਵੀ ਅਸੀਂ ਇਹਨਾਂ ਕੋਲੋਂ ਦਵਾਈ ਲੈ ਕੇ ਗਏ ਆ ਪਰ ਅਸੀਂ ਠੀਕ ਹੀ ਨਹੀਂ ਹੋਏ, ਉਹ ਉਹਦਾ ਕੀ ਕਰੋਗੇ?
ਹਾਂ, ਤੁਸੀਂ ਜੇ ਤੁਹਾਨੂੰ ਕੋਈ ਏਕਣ ਕਹਿੰਦਾ ਏ ਤਾਂ ਉਹਦੇ ਕੋਲ ਸਲਿੱਪ ਭੇਜ ਕੇ ਮੈਨੂੰ ਭੇਜ ਦਿਓ ਵੀ ਮੈਂ ਉਸ ਗੱਲ ਦਾ ਜ਼ਿੰਮੇਵਾਰ ਹਾਂ। ਗੱਲਾਂ ਦਾ ਕਿਹੜਾ ਨਾ ਨਹੀਂ ਹੋਣਾ ਕੁਛ। ਉਂਝੋਂ ਜੇ ਤੁਸੀਂ ਉਂਝੋਂ ਜੇ ਆਲੋਚਨਾ ਕਰਨੀ ਹੈ ਸਾਰਥਕ ਕਰੋ, ਵਧੀਆ ਆਲੋਚਨਾ ਕਰੋ, ਬਿਨਾਂ ਮਤਲਬ ਤੋਂ ਅੱਖਾਂ ਮੀਚ ਕੇ ਆਲੋਚਨਾ ਨਾ ਕਰੋ ਵੀ ਐ ਨਹੀਂ ਕਰ ਸਕਦੇ। ਦਵਾਈ ਲੈ ਕੇ ਗਏ ਹੋ, ਸਾਡਾ ਸੰਪਰਕ ਕਰਨਾ ਮੁੜ ਕੇ ਜੀ। ਉਹ ਮੈਂ ਤੁਹਾਨੂੰ ਵੀ ਕਹਿਣਾ ਜੇ ਤੁਹਾਨੂੰ ਸਲਿੱਪ ਭੇਜ ਦੇਣਾ ਜੀ, ਉਹ ਮੰਨ ਲਓ ਦਵਾਈ ਲੈ ਕੇ ਗਏ ਨੇ, ਉਹ ਕਹਿੰਦਾ ਮੈਂ ਮੈਨੂੰ ਨਹੀਂ ਫਰਕ ਪਿਆ, ਉਹ ਤੁਹਾਨੂੰ ਪਰਚੀ ਭੇਜ ਦੇਣ, ਤੁਸੀਂ ਮੈਨੂੰ ਕਹੋ ਵੀ ਮੈਂ ਜਵਾਬ ਦਿਆਂ ਉਸ ਗੱਲ ਦਾ ਜੀ। ਪਰ ਬਿਨਾਂ ਮਤਲਬ ਤੋਂ ਗੱਲਾਂ ਕਰਨ ਦਾ ਫਾਇਦਾ ਕੋਈ ਨਹੀਂ ਹੁੰਦਾ ਹੈਗਾ ਜੀ। ਜੇ ਮੈਂ ਕਹਿ ਰਿਹਾ ਸਾਡਾ ਮਰੀਜ਼ ਠੀਕ ਹੁੰਦੇ ਨੇ ਤਾਂ ਬਿਲਕੁਲ ਜੈਨੂਅਨ ਤਰੀਕੇ ਨਾਲ, ਮੈਂ ਤੁਹਾਨੂੰ ਨਾਲ ਕੋਈ ਇਹੋ ਜਿਹੀ ਫੇਕ ਗੱਲ ਨਹੀਂ ਕਰੂੰਗਾ ਜੀ। ਦੁਨੀਆ ਦੀ ਹਰੇਕ ਕੋਨੇ ਸਾਡੀ ਦਵਾਈ ਜਾਂਦੀ ਹੈ ਜੀ, ਰਿਪੋਰਟਾਂ ਦੇਖ ਕੇ ਬੜੇ ਜੈਨੂਅਨ ਤਰੀਕੇ ਨਾਲ ਦਵਾਈ ਦੇਈਦੀ ਆ। ਇਹ ਨਹੀਂ ਬੰਦਾ ਆਇਆ ਗੱਲ ਸੁਣੀ ਨਹੀਂ, ਚੱਕ ਦਵਾਈ ਚੱਕ ਦਵਾਈ, ਇਹੋ ਜਿਹਾ ਕੰਮ ਨਹੀਂ। ਜੇ ਸਾਨੂੰ ਰਿਪੋਰਟਾਂ 'ਚ ਘਾਟ ਲੱਗਦੀ ਆ ਤਾਂ ਉਹਨੂੰ ਮੌਕੇ ਦੀ ਰਿਪੋਰਟਾਂ ਨਵੀਆਂ ਲੈ ਕੇ ਆਉਣ ਨੂੰ ਜਾਂ ਨਵੀਆਂ ਕਰਾਉਣ ਨੂੰ ਕਹੀਦਾ ਜੀ। ਜੈਨੂਅਨ ਤਰੀਕੇ ਨਾਲ ਨਵੀਂ ਤਕਨੀਕ ਮੁਤਾਬਕ ਕੰਮ ਕਰੀਦਾ ਜੀ। ਕੋਈ ਇਹ ਨਹੀਂ ਹੈਗਾ ਵੀ ਅਸੀਂ ਕੋਈ ਡੰਗ ਟਪਾਈ ਕਰਦੇ ਹਾਂ।
ਪਰ ਪੰਨੂ ਸਾਹਿਬ, ਇਲਾਜ ਦੇ ਨਾਂ ਤੇ ਠੱਗੀ ਤਾਂ ਚੱਲਦੀ ਆ ਬਹੁਤ, ਇਹ ਗੱਲ ਤਾਂ ਹੈਗੀ ਆ ਸੱਚੀ।
ਹਾਂਜੀ,
ਕੁਝ ਲੋਕ ਵਾਕਿਆ ਹੀ ਇਲਾਜ ਦੇ ਦਾਅਵੇ ਵੱਡੇ ਕਰਦੇ ਨੇ ਤੇ ਦਾਅਵਿਆਂ ਦੇ ਨਾਲ ਹੀ ਉਹ ਮਤਲਬ ਪੈਸਾ ਜਿਹੜਾ ਉਹ ਠੱਗਦੇ ਨੇ।
ਦੇਖੋ ਗੱਲ ਬਿਲਕੁਲ ਤੁਸੀਂ ਸਹੀ ਗੱਲ ਕਹਿ ਰਹੇ ਹੋ, ਪਰ ਗੱਲ ਆਪਾਂ ਆਪਣੀ ਕਰ ਰਹੇ ਹਾਂ। ਮੈਂ ਆਪਣੀ ਗੱਲ ਕਰੂੰਗਾ, ਆਪਾਂ ਲੋਕਾਂ ਦੀ ਗੱਲ ਨਹੀਂ ਕਰਾਂਗੇ ਜੀ। ਅਸੀਂ ਠੱਗੀ ਨਹੀਂ ਮਾਰਦੇ ਹੈਗੇ ਜੀ, ਨਾ ਕੋਈ ਗਲਤ ਕਮਿਟਮੈਂਟ ਕਰਦੇ ਹਾਂ ਜੀ। ਪਹਿਲਾਂ ਦਵਾਈ ਹੀ ਅਸੀਂ ਪੰਜ ਦਸ ਦਿਨ ਦੀ ਦਿੰਦੇ ਹਾਂ, ਪੰਜ ਦਸ ਦਿਨ 'ਚ ਰਿਜ਼ਲਟ ਆਊਗਾ, ਦਵਾਈ ਫੇਰ ਲੈ ਕੇ ਜਾਵੇ ਜੀ। ਇਹ ਤਾਂ ਕੋਈ ਵੱਡੀ ਗੱਲ ਨਹੀਂ ਹੈਗੀ ਜੀ ਇਹ ਵੀ ਅਸੀਂ ਬਹੁਤ ਬਹੁਤ ਵੀ ਮਹੀਨੇ ਦਵਾਈ, ਦੋ ਮਹੀਨੇ ਦਵਾਈ, ਅਸੀਂ ਦਵਾਈ ਉਹ ਸਿਰਫ ਉਨੀ ਕੁ ਦੇਣੀ ਆ ਜਿੰਨੇ ਨਾਲ ਮਰੀਜ਼ ਨੂੰ ਪਤਾ ਲੱਗੇ ਵੀ ਮੈਨੂੰ ਫਰਕ ਪੈਣ ਲੱਗ ਗਿਆ, ਦਵਾਈ ਫੇਰ ਦੇਵਾਂਗੇ ਜੀ।
ਨਹੀਂ, ਪਰ ਲੋਕ ਇਹ ਵੀ ਕਹਿੰਦੇ ਨੇ ਵੀ ਇੱਕ ਵਾਰੀ ਜਿਹੜਾ ਬੰਦਾ ਦਵਾਈ ਲੈਣ ਆ ਗਿਆ ਉਹਦੇ ਤੋਂ ਪੈਸੇ ਲੈ ਲਏ, ਐਦਾਂ ਕਹਿੰਦੇ ਸੈਂਕੜੇ ਹਜ਼ਾਰਾਂ ਲੋਕ ਇੱਕ ਇੱਕ ਵਾਰੀ ਦਵਾਈ ਲੈ ਗਏ, ਉਹਨਾਂ ਤੋਂ ਪੈਸੇ ਲੈ ਲਏ, ਉਹਨਾਂ ਨੂੰ ਫਰਕ ਪਿਆ ਨਹੀਂ ਤੇ ਉਹ ਪੈਸੇ ਤਾਂ ਕਹਿੰਦੇ ਕਮਾ ਲਏ ਉਹਨਾਂ ਤੋਂ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਜੀ। ਦੇਖੋ ਜਿਹੜੀ ਨਵੀਂ ਜਿਹੜੀ ਆ ਬੜੀ ਪੜ੍ਹੀ ਲਿਖੀ ਆ, ਠੱਗੀ ਜਿਹੜੀ ਠੱਗੀ ਹੁੰਦੀ ਆ ਜਾਂ ਕਾਠ ਦੀ ਹਾਂਡੀ ਆ ਬਾਰ ਬਾਰ ਨਹੀਂ ਚੜ੍ਹਦੀ ਹੁੰਦੀ ਹੈਗੀ ਜੀ। ਜੇ ਇੰਨੇ ਸਾਲ ਦੇ ਮਾਰਕੀਟ 'ਚ ਬੈਠੇ ਆ ਤਾਂ ਬਾਬੇ ਦੀ ਕਿਰਪਾ ਨਾਲ ਕੁਛ ਹੈਗਾ ਤਾਂ ਬੈਠੇ ਆ। ਕਾਠ ਦੀ ਹਾਂਡੀ ਬਾਰ ਬਾਰ ਨਹੀਂ ਚੜ੍ਹਦੀ ਹੁੰਦੀ ਹੈਗੀ ਜੀ। ਤੁਸੀਂ ਇਹ ਲੋਕਾਂ ਨੂੰ ਕਿੰਨਾ ਕੁ ਮੂਰਖ ਬਣਾ ਲਓਗੇ ਜੀ? ਅਸੀਂ ਵਿਸ਼ਵਾਸ ਨਾਲ ਕਹਿੰਦੇ, ਸਾਨੂੰ ਇੰਨਾ ਕੌਨਫੀਡੈਂਸ ਆ ਵੀ ਸਾਡੀ ਦਵਾਈ ਦੇ ਵਿੱਚ ਇੰਨਾ ਰਿਜ਼ਲਟ ਆ ਜਿਹਦੇ ਨਾਲ ਮਰੀਜ਼ ਠੀਕ ਹੁੰਦੇ ਨੇ ਜੀ।
ਨਹੀਂ, ਤੁਸੀਂ ਪਹਿਲਾਂ ਜਦੋਂ ਇਹ ਕਹਿੰਦੇ ਹੋ ਕਿ ਆ ਤੁਸੀਂ ਮੇਜ਼ ਤੇ ਹੱਥ ਮਾਰ ਮਾਰ ਕੇ ਇਦਾਂ ਇਦਾਂ ਕਰਦੇ ਹੋ, ਇਹ ਦਾਅਵਾ ਹੀ ਹੈ।
ਕੌਨਫੀਡੈਂਸ ਆ ਜੀ ਇਹ। ਦਾਅਵਾ ਹੋਰ ਚੀਜ਼ ਹੁੰਦੀ, ਕੌਨਫੀਡੈਂਸ ਹੋਰ ਹੁੰਦੀ ਜੀ ਇਹ। ਜੇ ਮੈਂ ਤੁਹਾਡੇ ਨਾਲ ਅੱਖਾਂ 'ਚ ਅੱਖਾਂ ਪਾ ਕੇ ਹੁਣ ਵੀ ਉਸ ਤਰ੍ਹਾਂ ਹੀ ਗੱਲ ਕਰ ਰਿਹਾ, ਇਹ ਕੌਨਫੀਡੈਂਸ ਆ ਜੀ ਇਹ।
ਪਰ ਤੁਹਾਨੂੰ ਗੱਲ ਤਾਂ ਉਨੀ ਕਰਨੀ ਚਾਹੀਦੀ ਨਾ ਜਿੰਨਾ ਤੁਹਾਡੀ ਦਵਾਈ ਦਾ ਰਿਜ਼ਲਟ ਹੈ।
ਜਿੰਨੀ ਸਾਡੀ ਦਵਾਈ ਦਾ ਰਿਜ਼ਲਟ, ਮੈਂ ਉਨੀ ਉਹ ਗੱਲ ਕਰਦਾ, ਮੈਂ ਫਾਲਤੂ ਗੱਲ ਨਹੀਂ ਕਰਦਾ ਹੈਗਾ ਜੀ। ਲੀਵਰ ਨੂੰ ਜੇ ਲੀਵਰ ਸਰੈਸਿਸ ਆ, ਉਹਨੂੰ ਜਵਾਬ ਦੇ ਦਿੱਤਾ ਗਿਆ, ਅਸੀਂ ਉਹੀ ਲੀਵਰ ਨਵਾਂ ਬਣਾਵਾਂਗੇ ਜੀ। ਪੰਜ ਤੋਂ ਦਸ ਦਿਨ 'ਚ ਰਿਜ਼ਲਟ ਆਊਗਾ।
ਇਹ ਕਿਹੜਾ ਇਹ ਥੋੜ੍ਹਾ ਵੀ ਕੋਈ ਕੁੰਭ ਦਾ ਮੇਲਾ ਵੀ ਦਵਾਈ ਦੇ ਦਿੱਤੀ ਜੀ ਮਹੀਨੇ ਦੀ, ਦੋ ਮਹੀਨੇ ਦੀ, ਪੰਜ ਮਹੀਨੇ ਦੀ, ਵੀ ਗੱਲੇ ਨਹੀਂ ਕਰੀਆਂ ਜੀ। ਨਾਲ ਅਸੀਂ ਮਰੀਜ਼ ਨੂੰ ਆਪਣੇ ਨਾਲ ਅਟੈਚ ਰੱਖਦੇ ਹਾਂ ਵੀ ਸਾਡੇ ਨਾਲ ਮਰੀਜ਼ ਜਦੋਂ ਮਰਜ਼ੀ ਗੱਲ ਕਰੇ ਜੀ, ਅਸੀਂ ਮਰੀਜ਼ ਨਾਲ ਗੱਲ ਕਰਦੇ ਹਾਂ, ਮਰੀਜ਼ ਨੂੰ ਆਪਣੇ ਨਾਲ ਜੋੜ ਕੇ ਰੱਖਦੇ ਹਾਂ। ਜੇ ਕੋਈ ਤਕਲੀਫ ਹੁੰਦੀ ਹੈ, ਦੁੱਖ ਤਕਲੀਫ ਹੈ, ਸਾਡੇ ਨਾਲ ਗੱਲ ਕਰ ਸਕੇ ਜੀ। ਇਹ ਨਹੀਂ ਵੀ ਦਵਾਈ ਦੇ ਦਿੱਤੀ ਜੀ ਉਹ। ਤੁਸੀਂ ਕਿਸੇ ਨੂੰ ਦਿਨ ਦੇ ਵਿੱਚ ਆਓ ਜੀ, ਸਾਡੇ ਮਰੀਜ਼ ਨਾਲ ਗੱਲ ਕਰੋ ਆ ਕੇ ਜੀ। ਜੇ ਇੱਕ ਮਰੀਜ਼ ਵੀ ਕਹਿ ਦੇਵੇ, ਸਾਡੇ ਐਂਟੀ ਕਹਿ ਦੇਵੇ, ਲੱਖ ਲਾਹਨਤ ਦਵਾਈ ਦੇਣ ਤੇ ਫਿਰ।
ਪਰ ਪਰ ਜਿਹੜੇ ਥੱਲੇ ਵੀਡੀਓ ਦੇ ਥੱਲੇ ਕਮੈਂਟ ਕਰ ਰਹੇ ਨੇ ਜਾਂ ਫੋਨ ਕਰਕੇ ਕਹਿ ਰਹੇ ਨੇ ਵੀ ਅਸੀਂ ਇਹਨਾਂ ਤੋਂ ਦਵਾਈ ਲਈ ਆ, ਅਸੀਂ ਪੈਸਾ ਵੀ ਲਾਇਆ, ਠੀਕ ਅਸੀਂ ਹੋਏ ਨਹੀਂ, ਰਿਜ਼ਲਟ ਕੋਈ ਮਿਲਿਆ ਨਹੀਂ, ਫਿਰ ਉਹ ਕੌਣ ਨੇ?
ਤੁਸੀਂ ਨਹੀਂ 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 ਨਹੀਂ, ਦੇਖੋ ਮੈਂ ਮੈਂ ਤੁਹਾਨੂੰ ਦੱਸਣ ਲੱਗਿਆ, ਉਹ ਤੁਸੀਂ ਕਿਸੇ ਦੀ ਵੀ ਵੀਡੀਓ ਦੇਖ ਲਓ ਜੀ, ਉਹਦੇ ਥੱਲੇ ਨੈਗੇਟਿਵ ਕਮੈਂਟ ਹੁੰਦੇ ਹੀ ਹੁੰਦੇ ਨੇ ਜੀ। ਤੁਸੀਂ ਉਹਨਾਂ ਨੂੰ ਕੁਝ ਨਹੀਂ ਕਰ ਸਕਦੇ। ਗੱਲ ਪ੍ਰੂਫ ਨਾ ਕਰੋ। ਦਵਾਈ ਲੈ ਗਏ ਨੇ, ਪਰਚੀ ਸੈਂਡ ਕਰਨ ਸਾਨੂੰ, ਸਾਨੂੰ ਕਰਨ, ਤੁਹਾਨੂੰ ਕਰਨ, ਤੁਸੀਂ ਗੱਲ ਫੇਰ ਕਰਿਓ ਕਿ ਸਵਾਲ ਫੇਰ ਆ। ਉਂਝੋ ਕਿਸੇ ਨੇ ਨੈਗੇਟਿਵ ਲਿਖਤਾ, ਉਹਦਾ ਜਵਾਬ ਦਿੰਦੇ ਫਿਰ ਉਹਦਾ ਉਹਦਾ ਕੀ ਬਣਦਾ ਬਣਦਾ ਜੀ ਉਹ। ਜੇ ਕਿਸੇ ਨੇ ਉਂਝੋ ਕੋਈ ਵੀ ਵੀਡੀਓ ਦੇਖ ਲਓ ਜੀ, ਉਹਦੇ ਥੱਲੇ ਲੋਕਾਂ ਨੇ ਗਾਲਾਂ, ਨੈਗੇਟਿਵ। ਦੇਖੋ ਗੱਲ ਇਹ ਆ ਵੀ ਜਿਹੜੀ ਬੇਰੀ ਨੂੰ ਬੇਰ ਲੱਗਦੇ ਰੋੜੇ ਉਹਨੂੰ ਪੈਂਦੇ ਨੇ ਜੀ। ਜੇ ਤੁਸੀਂ ਵੱਡੇ ਕੰਮ ਕਰੋਗੇ, ਵੱਡੀਆਂ ਗੱਲਾਂ ਕਰੋਗੇ, ਤਾਂ ਤੁਹਾਨੂੰ ਇਹਨਾਂ ਇਹਨਾਂ ਜਿਹੜੀ ਨਕਾਰਾਤਮਕ ਚੀਜ਼ਾਂ ਨੇ, ਇਹਨਾਂ ਵਾਸਤੇ ਵੀ ਤੁਹਾਨੂੰ ਧਿਆਨ 'ਚ ਆਪਣੇ ਆਪ ਨੂੰ ਮਾਨਸਿਕ ਤੌਰ 'ਤੇ ਕਾਇਮ ਰੱਖਣਾ ਪਊਗਾ ਵੀ ਛੱਡੋ ਜੀ, ਆਪਣਾ ਕੰਮ ਕਰੋ। ਜਦੋਂ ਤੁਸੀਂ ਸਹੀ ਤਰੀਕੇ ਨਾਲ ਕੰਮ ਕਰਦੇ ਹੋ, ਤੁਹਾਨੂੰ ਕੋਈ ਡਰਨ ਦੀ ਲੋੜ ਨਹੀਂ ਹੈਗੀ ਜੀ।
ਪੰਨੂ ਸਾਹਿਬ, ਬਣਾਉਟੀ ਗੱਲਾਂ ਤੋਂ ਬਿਨਾਂ ਸਿੱਧੀ ਗੱਲ ਕਰਾਂ, ਦੇਖੋ ਤੁਹਾਨੂੰ ਵੀ ਪਤਾ ਹੈ ਜਦੋਂ ਕੋਈ ਮਰੀਜ਼ ਹੁੰਦਾ ਨਾ ਤਾਂ ਉਹ ਵਿਚਾਰਾ ਤਾਂ ਪਹਿਲਾਂ ਹੀ ਬਹੁਤ ਬੁਰੀ ਹਾਲਤ 'ਚ ਹੁੰਦਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ।
ਮੈਨੂੰ ਲੱਗਦਾ ਹੈ ਕਿ ਕੋਈ ਵੀ ਡਾਕਟਰ ਆ, ਕੋਈ ਵੀ ਵੈਦ ਆ, ਉਹਨੂੰ ਆਪਣੇ ਪੈਸੇ ਨਾਲੋਂ ਵੱਧ ਉਸ ਮਰੀਜ਼ ਦੀ ਹਾਲਤ ਤੇ ਤਰਸ ਕਰਨਾ ਚਾਹੀਦਾ।
ਹਾਂਜੀ ਬਈ ਜੀ, ਜੇ ਅਸੀਂ ਪੰਜ ਦਿਨ ਦਸ ਦਿਨ ਦਵਾਈ ਦੇ ਕੇ ਜੇ ਉਹਦਾ ਰਿਜ਼ਲਟ ਆਉਂਦਾ ਏ, ਇਹ ਤਾਂ ਕੋਈ ਲੋਕਾਂ ਨੂੰ ਲੁੱਟਣ ਵਾਲੀ ਗੱਲ, ਕੋਈ ਨੈਗੇਟਿਵ ਕਰਨ ਵਾਲੀ ਗੱਲ ਨਹੀਂ ਹੈਗੀ ਜੀ। ਸਾਨੂੰ ਅਸੀਂ ਬੰਦੇ ਨੂੰ ਪਹਿਲਾਂ ਹੀ ਟਾਈਮ ਬਾਉਂਡ ਕਰ ਦਿੰਦੇ ਹਾਂ ਵੀ ਤੈਨੂੰ ਇੰਨਾ ਕੁ ਚਿਰ ਦਵਾਈ ਖਾਣੀ ਪੈਣੀ ਆ, ਅੱਸੀ ਪਰਸੈਂਟ ਦਾ ਉਸ ਮੁਤਾਬਕ ਹੀ ਸਾਨੂੰ ਦਵਾਈ ਖਾਣੀ ਪੈਣੀ ਆ ਜੀ। ਉਹ ਮੰਨ ਲਓ ਗੋਡਿਆਂ ਦਾ ਗਰੀਸ ਮੁੱਕਿਆ ਹੋਇਆ, ਤਿੰਨ ਤੋਂ ਚਾਰ ਮਹੀਨੇ ਖਾਣੀ ਪੈਣੀ ਆ ਜੀ। ਮੰਨ ਲਓ ਕੈਂਸਰ ਆ, ਦੋ ਤਿੰਨ ਮਹੀਨੇ ਜਾਂ ਤਿੰਨ ਚਾਰ ਮਹੀਨੇ ਖਾਣੀ ਪੈਣੀ ਆ। ਹਰੇਕ ਬੰਦੇ ਦਾ ਅਲੱਗ-ਅਲੱਗ ਆ ਇਹ। ਲੀਵਰ ਦੀ ਆ, ਦੋ ਤਿੰਨ ਮਹੀਨੇ ਮਸੀਂ ਖਾਣੀ ਪੈਣੀ ਆ। ਘੱਟ ਵੱਧ ਬਹੁਤ ਚਾਂਸ ਅੱਸੀ ਪਰਸੈਂਟ ਨਹੀਂ ਖਾਣੀ ਪੈਣੀ ਜੀ। ਇਹ ਸਕਿਨ ਦੀ ਕੋਈ ਵੀ ਪ੍ਰੋਬਲਮ ਆ ਜੀ, ਦੋ ਤਿੰਨ ਮਹੀਨੇ ਖਾਣੀ ਪੈ ਸਕਦੀ ਆ ਜੀ। ਗਠੀਏ ਦੀ ਪ੍ਰੋਬਲਮ ਆ, ਦੋ ਤਿੰਨ ਮਹੀਨੇ ਖਾਣੀ ਪੈ ਸਕਦੀ ਆ। ਨਹੀਂ ਤਾਂ ਖੁੱਲ੍ਹੀ ਜਿਹੀ ਗੱਲ ਛੱਡਦੀ ਹੈ ਜੀ।
ਮੰਨ ਲਓ ਤੁਸੀਂ ਤੁਸੀਂ ਟਾਈਮ ਬਾਉਂਡ ਕਰਤਾ, ਮਰੀਜ਼ਾਂ ਨੇ ਤੁਹਾਡੇ ਟਾਈਮ ਬਾਉਂਡ ਦੇ ਹਿਸਾਬ ਨਾਲ ਦਵਾਈ ਖਾ ਲਈ, ਤੁਸੀਂ ਦੋ ਤਿੰਨ ਵਾਰ ਚਾਰ ਵਾਰ ਉਹਨਾਂ ਨੂੰ ਦਵਾਈ ਦਿੱਤੀ, ਉਹਨਾਂ ਨੇ ਖਾ ਲਈ, ਮਰੀਜ਼ਾਂ ਨੂੰ ਫੇਰ ਰਿਜ਼ਲਟ ਨਹੀਂ ਮਿਲਿਆ ਫੇਰ?
ਹਾਂਜੀ ਹਾਂਜੀ ਹਾਂਜੀ। ਬਾਈ ਜੀ, ਜਦੋਂ ਅਸੀਂ ਪੰਜ ਦਸ ਦਿਨ ਬਾਅਦ ਜਦੋਂ ਮਰੀਜ਼ ਆਊਗਾ, ਉਹ ਮਰੀਜ਼ ਤਾਂ ਹੀ ਸਾਡੇ ਕੋਲ ਆਊਗਾ ਜੇ ਰਿਜ਼ਲਟ ਆਊਗਾ ਜੀ।
ਪਰ ਜਿਵੇਂ ਤੁਸੀਂ ਕੈਂਸਰ ਦੇ ਇਲਾਜ ਦਾ ਬੜਾ ਵੱਡਾ ਦਾਅਵਾ ਕਰਦੇ ਹੋ, ਤੁਸੀਂ ਤੁਸੀਂ ਜਿਹੜਾ ਲੀਵਰ ਹੈ, ਲੀਵਰ ਦਾ ਇਲਾਜ ਬਹੁਤ ਮਹਿੰਗਾ ਹੈ, ਉਹ ਉਹਦੇ ਇਲਾਜ ਦਾ ਐਡਾ ਵੱਡਾ ਦਾਅਵਾ ਕਰਦੇ ਹੋ, ਤੁਹਾਨੂੰ ਕਦੇ ਐ ਨਹੀਂ ਲੱਗਦਾ ਕਿ ਤੁਹਾਡੇ ਦਾਅਵੇ ਨੇ ਜਿਹੜੇ ਉਹ ਥੋੜ੍ਹੇ ਜਿਹੇ ਘਟਾ ਕੇ ਹੋਣੇ ਚਾਹੀਦੇ?
ਆਮ ਬਿਜ਼ਨਸ ਆ ਜੀ। ਹਾਂਜੀ। ਦੇਖੋ, ਜਦੋਂ ਅਸੀਂ ਆਪਣੇ ਤਜਰਬਾ ਹੁੰਦਾ ਏ, ਦੇਖੋ ਜਦੋਂ ਮਰੀਜ਼ ਦੇ ਮੂੰਹ 'ਤੇ ਖੁਸ਼ੀ ਆਉਂਦੀ ਆ, ਪਰਿਵਾਰ 'ਚ ਖੁਸ਼ੀ ਆਉ ਲੈ ਕੇ ਆਉਂਦੇ ਆ, ਉਹਦਾ ਕੋਈ ਮੁੱਲ ਨਹੀਂ ਹੁੰਦਾ ਹੈਗਾ ਜੀ।
ਜੇ ਮਰੀਜ਼ ਨੂੰ ਅਸੀਂ ਨੈਗੇਟਿਵ ਕਰਾਂਗੇ, ਉਹ ਕੋਈ ਤੁਕ ਨਹੀਂ ਬਣਦੀ। ਜੇ ਅਸੀਂ ਆਪਣੀ ਸਫਲਤਾ ਮੁਤਾਬਕ, ਰਿਜ਼ਲਟ ਮੁਤਾਬਕ ਜੇ ਮਰੀਜ਼ ਨੂੰ ਕਹਿੰਦੇ ਆ, ਤਾਂ ਮਰੀਜ਼ ਦਾ ਕੰਫੀਡੈਂਸ ਵੀ ਵੱਧਦਾ ਜੀ। ਅਸੀਂ ਕੋਈ ਝੂਠ ਤਾਂ ਨਹੀਂ ਬੋਲਦੇ ਜੀ। ਜੇ ਕੋਈ ਸਹੀ ਗੱਲ ਕਹਿੰਦੇ ਆ, ਸੱਚੀ ਗੱਲ ਬੋਲਦੇ ਆ, ਉਹ ਤਾਂ ਗਲਤ ਗੱਲ ਹੈ ਕੋਈ ਜੀ। ਸੱਚ ਬੋਲਣਾ ਸੱਚ ਬੋਲਣਾ ਤਾਂ ਕੋਈ ਜ਼ਰੂਰ ਨਹੀਂ ਹੈਗਾ ਜੀ।
ਨਹੀਂ, ਹੁਣ ਸਾਨੂੰ ਨਹੀਂ ਨਾ ਪਤਾ ਤੁਸੀਂ ਸੱਚ ਬੋਲਦੇ ਹੋ ਕਿ ਝੂਠ ਬੋਲਦੇ ਹੋ, ਅਸੀਂ ਤਾਂ ਤੁਹਾਡੇ ਤੋਂ ਦਵਾਈ ਕਦੀ ਲਈ ਨਹੀਂ। ਤੁਸੀਂ ਦਵਾਈ ਦਿੰਦੇ ਹੋ, ਮਰੀਜ਼ ਦਵਾਈ ਲੈਂਦੇ ਨੇ, ਤੁਸੀਂ ਜਾਣੋ ਤੇ ਮਰੀਜ਼ ਜਾਣਦੇ ਨੇ।
ਤੁਸੀਂ ਇੱਕ ਹਫਤਾ ਆਪਣਾ ਕੋਈ ਬੰਦਾ ਲਿਆ ਕੇ ਬਿਠਾ ਦਿਓ ਉਰੇ, ਜੇ ਪਚਾਨਵੇਂ ਪਰਸੈਂਟ ਰਿਜ਼ਲਟ ਨਾ ਆਇਆ ਫਿਰ ਤੁਸੀਂ ਮੈਂ ਜ਼ਿੰਮੇਵਾਰ ਹਾਂ। ਮੈਂ ਮਰੀਜ਼ ਕਹੂਗਾ ਕਿ ਰਿਪੀਟ ਮਰੀਜ਼, ਸਾਡੇ ਕੋਲ ਰਿਪੀਟ ਮਰੀਜ਼ ਬਹੁਤ ਜ਼ਿਆਦਾ ਨੇ ਜੀ। ਸਾਡੇ ਕੋਲ ਸਭ ਤੋਂ ਵੱਡੀ ਕਿਰਪਾ ਬਾਬੇ ਦੀ ਇਹ ਆ ਵੀ ਸਾਡੇ ਕੋਲ ਬਹੁਤੇ ਮਰੀਜ਼ ਉਹ ਆਉਂਦੇ ਨੇ ਜਿਹੜੇ ਠੀਕ ਹੋਏ ਹੋਏ ਨੇ, ਉਹਨਾਂ ਨੇ ਦੂਜੇ ਨੂੰ ਦੱਸਿਆ ਹੁੰਦਾ ਵੀ ਮੈਂ ਠੀਕ ਹੋਇਆ, ਉੱਥੋਂ ਦਵਾਈ ਲੈ ਕੇ ਆ। ਤੁਹਾਡਾ ਜਿਹੜੇ ਇਹ ਹੈ, ਤਾਂ ਮਰੀਜ਼ ਠੀਕ ਹੋ, ਸਾਡਾ ਇਹ ਨਹੀਂ ਹੈਗਾ ਵੀ ਮਰੀਜ਼ ਨਾਲ ਜੋੜ ਲਿਆ ਵੀ ਉਹਨੂੰ ਸਾਮੀ ਬਣਾ ਲਿਆ, ਉਹਨੂੰ ਦਵਾਈ ਉਹ ਦੇਈ ਜਾਣੀ, ਦਵਾਈ ਉਹ ਦੇਈ ਜਾਣੀ, ਦਵਾਈ ਦੇਈ ਜਾਣੀ ਜੀ। ਉਹਨੂੰ ਠੀਕ ਕਰਤਾ, ਉਹ ਗਾਹਾਂ ਨੂੰ ਦੱਸੇ, ਉਹ ਠੀਕ ਕਰਤਾ, ਗਾਹਾਂ ਨੂੰ ਦੱਸੇ। ਜੇ ਤੁਸੀਂ ਅਸਲੀ ਵੈਦ ਹੋ, ਅਸਲੀ ਵੈਦਗਿਰੀ ਆ ਜਾਂ ਅਸਲੀ ਤੁਹਾਡਾ ਕੰਮ ਆ, ਉਹ ਇਸ ਤਰ੍ਹਾਂ ਚੱਲਦਾ ਹੈ। ਜੇ ਤੁਹਾਡੇ ਪੱਲੇ ਕੁਛ ਨਹੀਂ, ਤੁਸੀਂ ਮਾਰਕੀਟ 'ਚ ਕੁਛ ਨਹੀਂ ਕਰ ਸਕਦੇ ਹੈਗੇ ਜੀ।
ਇੱਕ ਨਾ ਹੋਰ ਬੜਾ ਚਲਾਕੀ ਭਰਿਆ ਜਵਾਬ ਕੁਝ ਲੋਕ ਦਿੰਦੇ ਨੇ, ਮਤਲਬ ਜਿਵੇਂ ਮੰਨ ਲਓ ਸੌ ਮਰੀਜ਼ ਨੇ ਦਵਾਈ ਲਈ, ਜਿਹੜੇ ਤਾਂ ਸੌ ਦੇ ਵਿੱਚੋਂ ਕੋਈ ਪੰਜ ਚਾਰ ਠੀਕ ਹੋ ਗਏ, ਉਹ ਤਾਂ ਕਹਿਤਾ ਜੀ ਸਾਡੀ ਦਵਾਈ ਨਾਲ ਹੋਏ ਨੇ, ਤੇ ਜਿਹੜੇ ਮੰਨ ਲਓ ਸੌ ਚੋਂ ਨੱਬੇ ਠੀਕ ਨਹੀਂ ਹੋਏ, ਉਹਨਾਂ ਨੂੰ ਕਹਿਤਾ ਜੀ ਤੁਹਾਡੇ ਤਾਂ ਕਰਮਾਂ 'ਚ ਹੀ ਨਹੀਂ ਹੈਗਾ ਜੀ, ਤੁਹਾਡੀ ਤਾਂ ਕਿਸਮਤ ਹੀ ਮਾੜੀ ਹੈ ਜੀ, ਤੁਹਾਡੇ ਤਾਂ ਪਿਛਲੇ ਜਨਮਾਂ ਦੇ ਕਰਮ ਮਾੜੇ ਹੈ ਜੀ।
ਹਾਂਜੀ ਹਾਂਜੀ, ਹਾਂਜੀ, ਹਾਂਜੀ,
ਮੁੜ ਕੇ ਇਹੋ ਜਿਹੀਆਂ ਗੱਲਾਂ ਵੀ ਹੋਣ ਲੱਗ ਜਾਂਦੀਆਂ।
ਨਹੀਂ ਦੇਖੋ, ਸਾਡੇ ਕੋਲ ਹੈ ਜੀ ਕੋਈ ਗੱਲ ਨਹੀਂ ਹੈਗੀ ਜੀ। ਅਸੀਂ ਜਿਹੜੀ ਗੱਲ ਕਰਾਂਗੇ ਜੈਨੂਅਨ ਤਰੀਕੇ ਨਾਲ ਕਰਾਂਗੇ। ਮੈਂ ਤੁਹਾਡੇ ਕੋਲ ਕੋਈ ਫੇਕ ਗੱਲ ਨਹੀਂ ਕਰੂੰਗਾ ਜੀ। ਜੋ ਗੱਲ ਕਰੂੰਗਾ ਮੈਂ ਇਹੋ ਜਿਹੀ ਗੱਲ ਕਰੂੰਗਾ ਵੀ ਤੁਹਾਡੇ ਨਾਲ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ ਸਕਾਂ ਮੈਂ ਬਾਅਦ ਦੇ ਵਿੱਚ ਵੀ। ਮੈਨੂੰ ਜਦੋਂ ਅਗਲੀ ਵਾਰ ਆਵੇ ਮੈਨੂੰ ਸ਼ਰਮਿੰਦਾ ਨਾ ਹੋਣਾ ਪਵੇ। ਮੈਂ ਕੋਈ ਇਹੋ ਜਿਹੀ ਗੱਲ ਨਹੀਂ ਕਰੂੰਗਾ ਜੀ। ਤੁਸੀਂ ਕਿਹੜਾ ਮੈਨੂੰ ਕਿਹਾ ਵੀ ਤੁਸੀਂ ਇੰਨੇ ਪਰਸੈਂਟ ਕਹਿੰਦੇ ਜੀ। ਜੇ ਜੇ ਤੁਹਾ ਜੇ ਤੁਸੀਂ ਸੱਚ ਵੀ ਨਹੀਂ ਬੋਲ ਸਕਦੇ ਹੈਗੇ ਜੀ, ਜੇ ਤੁਹਾਡੀ ਦਵਾਈ ਇੰਨਾ ਕੰਮ ਕਰਦੀ, ਤੁਸੀਂ ਸੱਚ ਨਹੀਂ ਬੋਲ ਸਕਦੇ, ਫਿਰ ਤੁਸੀਂ ਕਰ ਕੀ ਸਕਦੇ ਹੋ ਹੋਰ ਜੀ? ਜੇ ਤੁਹਾਡੇ ਸੱਚ ਬੋਲਣ ਨਾਲ ਮਰੀਜ਼ ਠੀਕ ਹੁੰਦਾ ਏ, ਉਹਦਾ ਕੋਈ ਗਲਤ ਗੱਲ ਹੈ ਕੋਈ ਜੀ? ਇਹ ਕੋਈ ਗਲਤ ਗੱਲ ਹੈ ਜੀ ਫਿਰ ਇਹ? ਜੇ ਦੋ ਬੰਦਿਆਂ ਨੇ ਨੈਗੇਟਿਵ ਬੋਲਤਾ, ਉਹਦੇ ਪਿੱਛੇ ਤੁਸੀਂ ਆਪਣੇ ਆਪ ਥੋੜ੍ਹਾ ਨੈਗੇਟਿਵ ਕਰੋਗੇ ਜੀ। ਅਸੀਂ ਤਾਂ ਪੋਜ਼ੀਟਿਵ ਜੀ, ਅਸੀਂ ਕਿਹੜਾ ਨੈਗੇਟਿਵ ਹੋਈਏ ਜੀ? ਜੇ ਕਿਸੇ ਦੀ ਸੋਚ ਨੈਗੇਟਿਵ ਆ, ਤੁਸੀਂ ਉਹਨੂੰ ਪੋਜ਼ੀਟਿਵ ਨਹੀਂ ਕਰ ਸਕਦੇ ਹੈਗੇ ਜੀ।
ਨਹੀਂ, ਤੁਸੀਂ ਮੇਰੇ ਸਵਾਲਾਂ ਤੋਂ ਚਿੜ ਕਿਉਂ ਰਹੇ ਹੋ?
ਨਾ ਨਾ ਨਾ, ਚਿੜਨ ਵਾਲੀ ਮੈਂ ਚਿੜ ਨਹੀਂ ਰਿਹਾ ਹੈਗਾ ਜੀ। ਚਿੜਨ ਵਾਲੀ ਕਿਹੜੀ ਗੱਲ ਆ ਜੀ?
ਦੇਖੋ, ਮੈਂ ਉਹ ਸਵਾਲ ਕੀਤੇ ਨੇ ਜਿਹੜੇ ਲੋਕ ਪੁੱਛਦੇ ਨੇ, ਮੈਂ ਉਹ ਸਵਾਲ ਕੀਤੇ ਨੇ ਜਿਹੜੇ ਜਿਹੜੇ ਲੋਕਾਂ ਦੇ ਕਮੈਂਟਾਂ ਦੇ ਰੂਪ ਚ ਆਉਂਦੇ ਨੇ।
ਜੀ ਮੈਂ ਚਿੜਨੇ ਵਾਲੀ ਗੱਲ ਨਹੀਂ ਹੈਗੀ, ਮੈਂ ਤੁਹਾਡੇ ਨਾਲ ਜੈਨੂਅਨ ਗੱਲ ਕਰੂੰਗਾ ਜੀ। ਮੈਂ ਤੁਹਾਨੂੰ ਅੱਖਾਂ 'ਚ ਅੱਖਾਂ ਪਾ ਗੱਲ ਕਰ ਰਿਹਾ।
ਇਹੀ ਗੱਲ ਮੈਂ ਕਹਿੰਦਾ ਨਾ, ਸਵਾਲਾਂ ਤੋਂ ਚਿੜਨਾ ਨਹੀਂ ਚਾਹੀਦਾ, ਸਵਾਲਾਂ ਦੇ ਜਵਾਬ ਦੇਣੇ ਚਾਹੀਦੇ ਨੇ।
ਨਹੀਂ ਨਹੀਂ ਨਹੀਂ, ਚਿੜਨ
ਪੰਨੂ ਸਾਹਿਬ, ਮੇਰੀ ਗੱਲ ਸੁਣੋ, ਜੇਕਰ ਕੁਝ ਲੋਕਾਂ ਨੂੰ ਤੁਹਾਡੀ ਦਵਾਈ ਨਾਲ ਫਰਕ ਨਹੀਂ ਪਿਆ, ਉਹਨਾਂ ਨੇ ਕਹਿਤਾ ਵੀ ਮਤਲਬ ਗੱਲਾਂ ਵਧਾ ਚੜਾ ਕੇ ਕਰਦੇ ਨੇ, ਦਵਾਈ ਨਾਲ ਫਰਕ ਪੈਂਦਾ ਨਹੀਂ, ਤੁਹਾਨੂੰ ਜਵਾਬ ਦੇਣਾ ਚਾਹੀਦਾ।
ਇਸ ਵਿਸ਼ੇ ਦੇ ਵਿੱਚ ਨਹੀਂ ਨਹੀਂ, ਮੈਂ ਕਹਿੰਦਾ ਵੀ ਗੱਲ ਇਹ ਆ, ਮੈਂ ਤੁਹਾਨੂੰ ਹੁਣ ਵੀ ਇਸੇ ਮਾਣ ਨਾਲ ਗੱਲ ਕਰਦਾ ਹਾਂ ਵੀ ਜੇ ਕੋਈ ਕਹਿੰਦਾ ਏ ਵੀ ਮੈਨੂੰ ਫਰਕ ਨਹੀਂ ਪਿਆ, ਅਸੀਂ ਦਵਾਈ ਲੈ ਕੇ ਆਏ ਹਾਂ ਜੀ, ਉਹ ਸਾਨੂੰ ਜਿਹੜੀ ਸਾਡੀ ਉਰੇ ਦੀ ਰਸੀਦ ਆ ਉਹ ਤੁਹਾਨੂੰ ਤੁਹਾਨੂੰ ਭੇਜੇ ਜਾਂ ਮੈਨੂੰ ਭੇਜੇ, ਮੇਰੇ ਨਾਲ ਗੱਲ ਕਰੇ ਆ ਕੇ ਜੀ।
ਆਪਾਂ ਜਵਾਬਦੇਹ ਹਾਂ, ਇਹ ਨਹੀਂ ਹੈਗਾ ਵੀ ਦਵਾਈ ਦੇ ਦੀ ਗੱਲ ਖਤਮ ਆ ਜੀ। ਇੱਕ ਜ਼ਿੰਮੇਵਾਰੀ ਵਾਲੀ ਪੋਸਟ 'ਤੇ ਬੈਠੇ, ਜ਼ਿੰਮੇਵਾਰ ਗੱਲ ਕਰ ਰਹੇ, ਜ਼ਿੰਮੇਵਾਰੀ ਵਾਲੀ। ਇਹ 'ਤੇ ਤਲਖ ਵਾਲੀ ਤਾਂ ਗੱਲ ਨਹੀਂ ਕੋਈ ਜੀ। ਇਹ ਤਲਖੀ ਕਾਹਦੇ ਵਾਸਤੇ ਕਰੀਏ ਜੀ, ਜਦੋਂ ਸਾਡਾ ਸਾਡੀ ਦਵਾਈ ਦਾ ਰਿਜ਼ਲਟ ਬੋਲਦਾ ਜੀ। ਗੱਲ ਦਵਾਈ ਦੇ ਰਿਜ਼ਲਟ ਨੇ ਗੱਲ ਕਰਨੀ ਆ, ਮੇਰੇ ਗੱਲ ਕਰਨਾ ਵੀ ਕੁਛ ਨਹੀਂ ਹੋਣਾ ਹੈਗਾ ਜੀ। ਤਲਖੀ ਕਾਹਦੇ ਵਾਸਤੇ ਕਰੀਏ ਆਪਾਂ ਜੀ? ਇਸ ਫੀਲਡ ਦੇ ਵਿੱਚ ਤਲਖੀ ਵਾਲਾ ਕੰਮ ਕੋਈ ਨਹੀਂ ਹੈਗਾ ਜੀ। ਮਰੀਜ਼ ਆਊਗਾ, ਜੇ ਹੱਸ ਕੇ ਗੱਲ ਕਰਾਂਗੇ, ਖੁਸ਼ ਹੋ ਕੇ ਦਵਾਈ ਤੋਂ ਤੇ ਤੋਰਾਂਗੇ, ਖੁਸ਼ਹਾਲ ਮਾਹੌਲ 'ਚ ਬੈਠਾਂਗੇ, ਉਹਦਾ ਮਰੀਜ਼ 'ਤੇ ਵੀ ਇੱਕ ਚੰਗਾ ਅਸਰ ਪੈਂਦਾ ਜੀ।
ਨਹੀਂ, ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ ਜਿਹੜਾ ਇਲਾਜ ਹੈ ਤੁਹਾਡੇ ਕੋਲ ਪੁਖਤਾ ਤਰੀਕੇ ਨਾਲ ਤੁਸੀਂ ਕਰਦੇ ਹੋ?
ਦਿਮਾਗ ਦੀ ਕੋਈ ਵੀ ਪ੍ਰੋਬਲਮ ਹੋਵੇ ਜੀ, ਮਾਈਗ੍ਰੇਨ ਆ, ਚੇਤਾ ਭੁੱਲਦਾ, ਡਿਪਰੈਸ਼ਨ ਆ ਜਿੰਨਾ ਮਰਜ਼ੀ ਜ਼ਿਆਦਾ, ਡਿਮੈਂਸ਼ੀਆ ਏ, ਪਾਰਕਿੰਸਨ ਆ, ਡਿਸਕ ਪ੍ਰੋਬਲਮ ਆ ਜੀ, ਕੋਈ ਵੀ ਦਿਮਾਗ ਨਾਲ ਸੰਬੰਧਿਤ ਪ੍ਰੋਬਲਮ ਆ ਜੀ, ਕੋਈ ਸਕਿਨ ਨਾਲ ਸੰਬੰਧਿਤ ਪ੍ਰੋਬਲਮ ਆ, ਸਕਿਨ ਦੀ ਖਾਜ ਦੱਦੀਆਂ ਨੇ ਜੀ, ਸਕਿਨ ਸੋਰਾਇਸਿਸ ਆ, ਲੀਵਰ ਦੀ ਕੋਈ ਵੀ ਪ੍ਰੋਬਲਮ ਆ ਜੀ, ਕੈਂਸਰ ਦੀ ਪ੍ਰੋਬਲਮ ਆ ਕੋਈ ਜੀ, ਗਠੀਏ ਦੀ ਪ੍ਰੋਬਲਮ ਆ। ਜੇ ਗਠੀਆ ਜਿੰਨਾ ਮਰਜ਼ੀ ਪੁਰਾਣਾ ਜੀ, ਬੰਦਾ ਵੀਲ ਚੇਅਰ 'ਤੇ ਬੈਠਾ ਏ, ਬੈੱਡ 'ਤੇ ਪਿਆ ਏ, ਉੱਠ ਕੇ ਭੱਜਿਆ ਫਿਰੂਗਾ। ਇਹ ਗੱਲਾਂ ਨਾਲ ਨਹੀਂ ਹੋਣਾ, ਇਹ ਗੱਲਾਂ ਨਾਲ ਨਹੀਂ ਹੋਣਾ, ਇਹ ਇਹ ਦਵਾਈ ਨਾਲ ਹੋਣਾ ਏ। ਜੇ ਲੀਵਰ ਖਰਾਬ
ਪਰ ਆ ਜਿੰਨਾ ਵੱਡਾ ਤੁਸੀਂ ਦਾਅਵਾ ਕਰਦੇ ਨੇ, ਇਸੇ ਕਰਕੇ ਤਾਂ ਕੁਝ ਲੋਕ ਕਹਿੰਦੇ ਨੇ ਵੀ ਗੱਲ ਵਧਾ ਚੜਾ ਕੇ ਕਰਦੇ ਨੇ।
ਨਹੀਂ, ਵਧਾ ਚੜਾ ਕੇ ਨਹੀਂ ਕਰਦੇ ਹੈਗੇ। ਜੇ ਤੁਸੀਂ ਜੈਨੂਅਨ ਤਰੀਕੇ ਨਾਲ ਗੱਲ ਕਰਨ ਦੀ ਹਿੰਮਤ ਨਹੀਂ ਰੱਖਦੇ ਹੈਗੇ, ਉਹ ਵੀ ਗਲਤ ਆ ਫਿਰ। ਜੇ ਤੁਸੀਂ ਸੱਚ ਨੂੰ ਸੱਚ ਨਹੀਂ ਕਹਿ ਸਕਦੇ ਹੈਗੇ, ਤਾਂ ਵੀ ਗੱਲ ਨਹੀਂ ਬਣਦੀ ਕੋਈ। ਜੇ ਸੱਚ ਨੂੰ ਸੱਚ ਕਹੋਗੇ, ਉਹ ਵੀ ਜ਼ਰੂਰੀ ਆ ਜੀ।
ਪਰ ਗੰਠੀਏ ਦੇ ਬਹੁਤ ਸਾਰੇ ਮਰੀਜ਼ ਨੇ, ਹਜ਼ਾਰਾਂ ਮਰੀਜ਼ ਨੇ ਮੰਜਿਆਂ ਤੇ ਪਏ ਨੇ, ਤੇ ਜਿਵੇਂ ਤੁਸੀਂ ਕਹਿੰਦੇ ਹੋ ਵੀ ਮਰੀਜ਼ ਭੱਜਿਆ ਫਿਰੂਗਾ, ਪਰ ਇਹ ਤੁਹਾਡਾ ਦਾਅਵਾ ਸੱਚੀ ਮੁੱਚੀ ਮੈਨੂੰ ਵੀ ਕਦੇ-ਕਦੇ ਵੱਡਾ ਹੀ ਲੱਗਦਾ।
ਮੈਂ ਦੇਖੋ ਗੱਲ, ਮੈਂ ਜੇ ਤੁਸੀਂ ਤਾਂ ਮੈਨੂੰ ਕਹਿੰਦੇ, ਜੇ ਮੈਨੂੰ ਕਹਿਣਾ ਪਿਆ ਰਿਹਾ, ਮੈਂ ਤਾਂ ਕਹਿ ਰਿਹਾ ਏ ਵੀ ਜੇ ਕੋਈ ਮਰੀਜ਼ ਵਿਚਾਰਾ ਵੀਲ ਚੇਅਰ 'ਤੇ ਬੈਠਾ, ਬੈੱਡ 'ਤੇ ਪਿਆ ਏ, ਜਿੰਨਾ ਮਰਜ਼ੀ ਪੁਰਾਣਾ ਪਰ ਗਠੀਆ ਜੀ, ਗਠੀਏ ਨੂੰ ਜੜੋਂ ਖਤਮ ਕਰੂੰਗੇ ਜੀ, ਜ਼ਿੰਦਗੀ ਦੁਬਾਰਾ ਕਦੇ ਗਠੀਆ ਨਹੀਂ ਹੋਊਗਾ ਜੀ। ਇੰਨੀ ਗੱਲ ਗੱਲਾਂ ਦੀ ਕੜਾਹ ਨਾਲ ਨਹੀਂ ਹੋਣੀ, ਇਹ ਦਵਾਈ ਨਾਲ ਹੋਣੀ ਆ। ਲੀਵਰ ਸੋਰਾਇਸਿਸ ਦਾ ਜੇ ਲੀਵਰ ਬਲਦਾਉਣ ਨੂੰ ਕਹਿਤਾ, ਜੇ ਉਹੀ ਲੀਵਰ ਨਵਾਂ ਬਣਾਉਣੇ ਹੋ, ਉਹ ਗੱਲਾਂ ਨਾਲ ਨਹੀਂ ਬਣਨਾ ਹੈਗਾ, ਉਹ ਦਵਾਈ ਨਾਲ ਬਣਨਾ ਹੈ।
ਪੰਨੂ ਸਾਹਿਬ, ਇੱਕ ਬੰਦੇ ਨੇ ਸਾਨੂੰ ਫੋਨ ਕੀਤਾ, ਕਹਿੰਦਾ ਜੀ ਤੁਸੀਂ pannu vaid ਦੀ ਇੰਟਰਵਿਊ ਕਰਦੇ ਹੋ ਤੇ ਉਹ ਇੰਨੇ ਵੱਡੇ ਦਾਅਵੇ ਕਰ ਦਿੰਦਾ, ਤੇ ਕਹਿੰਦਾ ਅਸੀਂ ਆਪਣੀ ਬੇਬੇ ਸਾਡੀ ਨੂੰ ਕਹਿੰਦਾ ਵੀ ਕੈਂਸਰ ਦੀ ਸਮੱਸਿਆ ਸੀ, ਔਰ ਉਹ ਮਾਸਟਰ ਹੈ ਬੰਦਾ। ਉਹ ਕਹਿੰਦਾ ਜੀ ਸਾਨੂੰ ਜਦੋਂ ਅਸੀਂ ਗੱਲ ਕੀਤੀ ਵੀ ਅਸੀਂ ਤੁਸੀਂ ਦਾਅਵਾ ਕਰਦੇ ਹੋ ਤੇ ਸਾਡੀ ਬੇਬੇ ਦਾ ਇਲਾਜ ਕਰੋ, ਕਹਿੰਦਾ ਜੀ ਸਾਨੂੰ ਪਹਿਲਾਂ ਕਹਿੰਦੇ ਵੀ ਪਰਚੀਆਂ ਭੇਜੋ, ਕਹਿੰਦਾ ਅਸੀਂ ਉਹਦੀਆਂ ਰਿਪੋਰਟਾਂ ਭੇਜੀਆਂ, ਫੇਰ ਸਾਨੂੰ ਕਹਿੰਦੇ ਜੀ ਆਪਣੀ ਬੇਬੇ ਦਾ ਨਾ ਤੁਸੀਂ ਸਾਨੂੰ ਵੀਡੀਓ ਬਣਾ ਕੇ ਭੇਜੋ, ਕਹਿੰਦਾ ਜੀ ਅਸੀਂ ਵੀਡੀਓ ਬਣਾ ਕੇ ਭੇਜੀਆਂ, ਤੇ ਫੇਰ ਕਹਿੰਦਾ ਉਹ ਜਵਾਬ ਹੀ ਦੇ ਕੇ ਕਹਿੰਦੇ ਜੀ ਅਸੀਂ ਇਹ ਇਲਾਜ ਨਹੀਂ ਕਰ ਸਕਦੇ।
ਉਹਦਾ ਉਹਦਾ ਰੀਜਨ ਦੱਸਦਾ ਕੀ ਹੈ ਜੀ, ਉਹਦਾ ਗੱਲ ਇਹ ਆ, ਕਈ ਵਾਰ ਮਰੀਜ਼ ਦੀ ਰਿਪੋਰਟਾਂ ਮੁਤਾਬਕ ਤੇ ਗੱਲ ਮੁਤਾਬਕ ਆਪਸ ਵਿੱਚ ਗੱਲ ਮੈਚ ਨਹੀਂ ਕਰਦੀ।
ਇਹ ਕੀ ਹੈ?
ਰਿਪੋਰਟਾਂ ਤਾਂ ਕਹਿ ਰਹੇ ਵੀ ਲੀਵਰ ਵੀ ਖਰਾਬ ਆ, ਕਿਡਨੀ ਵੀ ਖਰਾਬ ਆ, ਕੈਂਸਰ ਵੀ ਆ, ਬ੍ਰੇਨ 'ਚ ਟਿਊਮਰ ਵੀ ਆ ਜੀ, ਉਹ ਤਾਂ ਕੁਝ ਹੋਰ ਦੱਸ ਰਹੀ ਨੇ ਜੀ। ਜਿਹੜਾ ਮਰੀਜ਼ ਆ ਉਹ ਤਾਂ ਕਹਿੰਦਾ ਮਰੀਜ਼ ਭੱਜਿਆ ਫਿਰਦਾ ਉੱਠ ਕੇ ਜੀ, ਉਹਨੂੰ ਪ੍ਰੋਬਲਮ ਕੋਈ ਨਹੀਂ ਹੈਗੀ, ਤਾਂ ਖਾਂਦਾ ਪੀਂਦਾ ਜੀ। ਉੱਥੇ ਵੀ ਗੱਲ ਸ਼ੱਕੇ ਬਣ ਜਾਂਦੀ ਹੈ।
ਉੱਥੇ ਵੀ ਕਹਿਣਾ ਪੈਂਦਾ ਕਈ ਵਾਰ ਵੀ ਵੀਡੀਓ ਬਣਾ ਕੇ ਭੇਜੋ ਯਾਰ ਮਰੀਜ਼ ਦੀ, ਤਾਂ ਕਿ ਤਾਲਮੇਲ ਹੋ ਸਕੇ ਵੀ ਰਿਪੋਰਟਾਂ ਮੁਤਾਬਕ ਕੀ ਗੱਲ ਮੈਚ ਕਰਦੀ ਆ ਉਹ। ਦੇਖੋ, ਇਹ ਤਾਂ ਕੋਈ ਗਲਤ ਗੱਲ ਨਹੀਂ ਹੈਗੀ ਜੀ।
ਚਲੋ ਵੀਡੀਓ ਤੁਸੀਂ ਮੰਗਾ ਲਈ, ਰਿਪੋਰਟਾਂ ਮੰਗਾ ਲੀਆਂ, ਫਿਰ ਉਹ ਕਹਿੰਦਾ ਜੀ ਇਲਾਜ ਕਰਨ ਤੋਂ ਹੀ ਹੱਥ ਖੜੇ ਕਰ ਗਏ।
ਨਹੀਂ, ਪਰ ਜੇ ਉਹ ਆਪਾਂ ਇਲਾਜ ਨਹੀਂ ਕਰ ਸਕਦੇ ਉਸ ਗੱਲ ਦਾ ਜੀ, ਜੇ ਉਹਨੂੰ ਆਪਾਂ ਜਵਾਬ ਦੇ ਦਾਂਗੇ ਉਹ ਗਲਤ ਆ ਕਿ ਉਹਨੂੰ ਲਾਰੇ ਲਾਵਾਂਗੇ ਉਹ ਗਲਤ ਆ ਜੀ? ਝੂਠ ਕਾਹਤੇ ਬੋਲੀਏ ਜੀ? ਕੋਈ ਤਲਵਾਰ ਰੱਖੇ ਸਿਰ ਤੇ ਜੀ? ਝੂਠ ਕਾਹਤੇ ਬੋਲੀਏ ਆਪਾਂ? ਆਪਾਂ ਉਹ ਗੱਲ ਕਰਾਂਗੇ ਜੋ ਜੈਨੂਅਨ ਬਣਦੀ ਆ ਜੀ। ਇਸ ਕਰਕੇ ਉਹ ਜਵਾਬ ਦਿੱਤਾ ਹੋਊਗਾ, ਮੈਨੂੰ ਪਤਾ ਨਹੀਂ ਕੌਣ ਆ ਕੌਣ ਨਹੀਂ, ਪਰ ਕਈ ਵਾਰ ਜਵਾਬ ਦੇਣਾ ਹੀ ਪੈਂਦਾ ਜੀ, ਆਪਾਂ ਰੱਬ ਥੋੜ੍ਹਾ ਯਾਰ, ਕਈ ਵਾਰ ਜਵਾਬ ਦੇਣਾ ਹੀ ਪੈਂਦਾ ਜੀ, ਪਰ ਬਹੁਤ ਘੱਟ ਚਾਂਸ ਏ। ਬਹੁਤੀ ਕੋਸ਼ਿਸ਼ ਹੁੰਦੀ ਹੈ ਵੀ ਜੇ ਰੱਬ ਨੇ ਆਪਣਾ ਨੂੰ ਮਾਣ ਬਖਸ਼ਿਆ ਏ, ਜੇ ਰੱਬ ਨੇ ਆਪਣੇ ਤੇ ਇਹਨੇ ਸਭਾ ਕੀਤੀ ਆ, ਤਾਂ ਉਹਦਾ ਮਰੀਜ਼ਾਂ ਤੱਕ ਵੱਧ ਤੋਂ ਵੱਧ ਲਾਹਾ ਪਹੁੰਚਿਆ ਜਾਵੇ।
ਅੱਛਾ, ਜਿਹੜੀ ਦਵਾਈ ਤੁਸੀਂ ਵਰਤਦੇ ਹੋ ਇਹਦੇ 'ਚ ਕੋਈ ਅੰਗਰੇਜ਼ੀ ਦਵਾਈਆਂ, ਐਲੋਪੈਥੀ ਦਾ ਵੀ ਕੋਈ ਤੱਤ ਵਰਤਦੇ ਹੋ? ਉਹਨਾਂ ਨੂੰ ਭੋਰ ਭਰ ਕੇ ਗੋਲੀਆਂ ਗਾਲੀਆਂ ਕਈ ਪਾਉਂਦੇ ਨੇ।
ਸਾਡੀ ਦਵਾਈ ਦੇ ਵਿੱਚ ਕੋਈ ਐਲੋਪੈਥੀ ਨਹੀਂ ਜੀ, ਕੋਈ ਸਟੀਰਾਇਡ ਨਹੀਂ, ਕੋਈ ਨਸ਼ਾ ਨਹੀਂ, ਕੋਈ ਕੈਮੀਕਲ ਨਹੀਂ ਜੀ। ਮੈਂ ਪਿਛਲੀ ਵਾਰ ਵੀ ਮੈਂ ਵੀਹ ਲੱਖ ਰੁਪਏ ਇਨਾਮ ਦਊਂਗਾ ਜੀ, ਕੋਈ ਐਲੋਪੈਥੀ ਸਾਬਤ ਕਰ ਦੇਵੇ, ਕੋਈ ਸਟੀਰਾਇਡ ਕਰ ਦੇਵੇ, ਕੋਈ ਨਸ਼ਾ ਸਾਬਤ ਕਰ ਦੇਵੇ ਜੀ।
ਤੇ ਫਿਰ ਤੁਸੀਂ ਪਾਉਣੇ ਕੀ ਹੋ?
ਅਸੀਂ ਸਾਡੇ ਆਪਣੇ ਫਾਰਮੂਲੇ ਨੇ ਜੀ, ਅਸੀਂ ਆਪਣੇ ਫਾਰਮੂਲਾ ਜੜੀ ਬੂਟੀਆਂ, ਭਸਮਾਂ, ਜੋ ਚੀਜ਼ਾਂ ਦੀ ਲੋੜ ਹੁੰਦੀ ਆ ਉਹਦੀ ਰਿਕੁਆਇਰਡ ਮੁਤਾਬਕ ਉਹ ਬਣਾਉਂਦੇ ਆ। ਅਸੀਂ ਕੋਈ ਦਵਾਈ ਮੁੱਲ ਨਹੀਂ ਲੈ ਕੇ ਆਉਂਦੇ, ਅਸੀਂ ਹਰੇਕ ਦਵਾਈ ਆਪਣੀ ਬਣਾਉਂਦੇ ਆ। ਸਾਡਾ ਆਪਣਾ ਹੀ ਬ੍ਰਾਂਡ ਆ ਜੀ, ਅਸੀਂ ਕੋਈ ਵੀ ਦਵਾਈ ਮੁੱਲ ਨਹੀਂ ਲੈ ਕੇ ਆਉਂਦੇ, ਹਰੇਕ ਦਵਾਈ ਅਸੀਂ ਆਪਣੀ ਤਿਆਰ ਕਰਦੇ ਹਾਂ, ਸਾਡੇ ਆਪਣੇ ਫਾਰਮੂਲੇ ਨੇ ਜੀ। ਮੈਂ ਇਸ ਕਰਕੇ ਕੌਨਫੀਡੈਂਸ ਦਿਖਾਉਣਾ ਜੀ ਇਹ।
ਮਿੱਤਰ ਪਿਆਰਿਓ, ਤੁਸੀਂ ਤਿੱਖੇ ਤੱਤੇ ਤੇ ਉਹ ਕੀਮਤੀ ਸਵਾਲਾਂ ਦੇ ਜਵਾਬ ਸੁਣੇ ਨੇ ਜਿਹੜੇ ਸਵਾਲ ਤੁਹਾਡੇ ਸੀ, ਪੁੱਛੇ ਮੈਂ ਨੇ ਤੇ ਜਵਾਬ ਦਿੱਤੇ ਨੇ ਵੈਦ ਪੰਨੂ ਸਾਹਿਬ ਨੇ। ਦੇਖੋ, ਉਹ ਤਮਾਮ ਸਵਾਲ, ਉਹ ਵੱਡੇ ਤਿੱਖੇ ਸਵਾਲ ਜਿਹੜੇ ਸ਼ਾਇਦ ਕੋਈ ਵੀ ਮੂੰਹ ਤੇ ਪੁੱਛਣਾ ਨਹੀਂ ਚਾਹੁੰਦਾ ਤੇ ਕੋਈ ਵੀ ਜਵਾਬ ਦੇਣਾ ਨਹੀਂ ਚਾਹੁੰਦਾ। ਸਵਾਲ ਤੁਸੀਂ ਕੀਤੇ ਕਮੈਂਟਾਂ ਦੇ ਰਾਹੀਂ ਵੀਡੀਓ ਦੇ ਥੱਲੇ, ਤੇ ਮੈਂ ਕੈਮਰੇ ਤੇ ਪੁੱਛੇ ਨੇ, ਜਵਾਬ ਪੰਨੂ ਸਾਹਿਬ ਨੇ ਦਿੱਤੇ ਨੇ। ਹੁਣ ਫੈਸਲਾ ਤੁਸੀਂ ਕਰਨਾ ਹੈ, ਲੋਕਾਂ ਨੇ, ਜਨਤਾ ਨੇ, ਕਿ ਇਹਨਾਂ ਦੇ ਜਵਾਬਾਂ 'ਚ ਕਿੰਨਾ ਕੁ ਦਮ ਹੈ।